ਹਾਰ ਕੇ ਮੈਂ ਦੌੜ ਭੱਜੀ ਲੋਕਾਂ ਦੇ ਘਰਾਂ 'ਚ, ਮੇਰਾ ਬੱਚਾ ਨਹੀਂ ਆਇਆ, ਮੇਰਾ ਕੱਲਾ ਬੱਚਾ। ਸਾਰੇ ਕਹਿੰਦੇ ਬਾਅਦ ਵਿੱਚ ਬ- ਵੇਖਿਆ ਜਾਂਚਿਆ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਿਸੇ ਨੇ ਸੁੱਟ ਸੁੱਟਿਆ। ਤੇ ਪੁਲਿਸ ਵਾਲੇ ਕਹਿੰਦੇ ਪੈਸੇ ਲੈ ਕੇ ਇਨਸਾਫ ਕਰ ਲੋ। ਜਦ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫੜ ਲੈਣ ਤੇ ਮੇਰਾ ਇਨਸਾਫ। ਅੱਗੇ ਵੀ ਮਰਿਆ ਸੀ ਇੱਕ, ਅਸੀਂ ਕੁਛ ਨਹੀਂ ਕੀਤਾ। ਆ ਹੁਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ। ਮੇਰੇ ਬੱਚੇ ਨੂੰ ਧੋਖੇ ਨਾਲ ਸੱਦਿਆ ਫੋਨ ਕਰਕੇ, ਮੈਂ ਇੰਨਾ ਕਿ ਬੜੀ ਮੁਸ਼ਕਲ ਪਾਲਿਆ ਪੁੱਤ।
ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਕਲ ਜੀ ਸੁੱਟਤਾ ਜੀ।
ਗੁਰਦਾਸਪੁਰ 'ਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਹੋਈ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਦੇਰ ਸ਼ਾਮ ਔਜਲਾ ਬਾਈਪਾਸ ਨੂੰ ਚਾਰੇ ਪਾਸਿਓਂ ਬੰਦ ਕਰ ਆਵਾਜਾਈ ਨੂੰ ਪੂਰੀ ਤਰ੍ਹਾਂ ਨਾਲ ਠੱਪ ਕਰ ਦਿੱਤਾ। ਪਰਿਵਾਰ ਨੇ ਦੋਸ਼ ਲਗਾਇਆ ਕਿ ਬੀਤੇ ਦਿਨ ਉਹਨਾਂ ਦੇ ਪੁੱਤਰ ਸੁਨੀਲ ਮਸੀਹ ਨੂੰ ਸ਼ਾਮ ਪੰਜ ਵਜੇ ਦੇ ਕਰੀਬ ਕਿਸੇ ਨੇ ਫੋਨ ਕੀਤਾ ਸੀ, ਤਾਂ ਉਸ ਤੋਂ ਤੁਰੰਤ ਬਾਅਦ ਸੁਨੀਲ ਆਪਣੇ ਘਰ ਤੋਂ ਚਲਾ ਜਾਂਦਾ ਹੈ, ਤਾਂ ਉਸ ਤੋਂ ਦੋ ਘੰਟੇ ਬਾਅਦ ਸਾਢੇ ਸੱਤ ਵਜੇ ਦੇ ਕਰੀਬ ਸੁਨੀਲ ਦੀ ਲਾਸ਼ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦੇ ਪੁਲ ਨੇੜੇ ਮਿਲੀ, ਪਰ ਪੁਲਿਸ ਇਸ ਨੂੰ ਸੜਕੀ ਹਾਦਸਾ ਦੱਸ ਰਹੀ ਹੈ, ਜਦਕਿ ਪਰਿਵਾਰਕ ਮੈਂਬਰਾਂ ਨੇ ਸ਼ੱਕ ਜਤਾਇਆ ਕਿ ਨੌਜਵਾਨ ਦਾ ਕਿਸੇ ਦੇ ਵੱਲੋਂ ਕਤਲ ਕੀਤਾ ਗਿਆ। ਉਹਨਾਂ ਕਤਲ ਦਾ ਮਾਮਲਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਲਾਸ਼ ਨੂੰ ਔਜਲਾ ਬਾਈਪਾਸ ਚੁਰਾਹੇ ਤੇ ਰੱਖ ਕੇ ਟ੍ਰੈਫਿਕ ਜਾਮ ਕਰ ਦਿੱਤਾ। ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਇਸ ਦੌਰਾਨ ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਮਨਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਤੇ ਅੜੇ ਰਹੇ। ਜਿਸ ਨੇ ਵੀ ਸੁਨੀਲ ਨੂੰ ਮਾਰਿਆ, ਉਸ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰਨ ਦੀ ਮੰਗ ਹੈ ਜਿਹੜੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਫੀ ਮੁਸ਼ੱਕਤ ਕੀਤੀ ਗਈ ਪਰਿਵਾਰਕ ਮੈਂਬਰਾਂ ਨੂੰ ਮਨਾਉਣ ਦੀ ਅਤੇ ਭਰੋਸਾ ਦਿੱਤਾ ਗਿਆ ਕਿ ਉਹਨਾਂ ਨੂੰ ਬਣਦਾ ਇਨਸਾਫ ਜਲਦ ਦਿਵਾਇਆ ਜਾਵੇਗਾ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਧਰਨਾ ਸਮਾਪਤ ਕਰ ਲਿਆ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਤੇਈ ਸਾਲਾ ਮ੍ਰਿਤਕ ਸੁਨੀਲ ਜੋ ਕਿ ਸਲੂਨ ਦਾ ਕੰਮ ਕਰਦਾ ਸੀ ਅਤੇ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਸੋ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਸੁਨੀਲ ਮਸੀਹ ਦੀ ਮਾਤਾ ਅਤੇ ਉਸਦੇ ਚਚੇਰੇ ਭਰਾ ਨੇ ਕੀ ਕੁਝ ਆਖਿਆ, ਉਹ ਸੁਣਦੇ ਹਾਂ।
ਕੱਲ ਦੇ ਪੰਜ ਕਲਿਆਣੇ ਪੰਜ ਵਜੇ ਮੇਰੇ ਪੁੱਤ ਨੂੰ ਫੋਨ ਆਇਆ। ਮੇਰਾ ਬੱਚਾ ਫੋਨ ਸੁਣ ਕੇ ਦੌੜਾ ਗਿਆ। ਮੈਂ ਦੀਪੂ ਕਿੱਥੇ ਚੱਲਿਆ, ਮੈਨੂੰ ਦੱਸ ਜਾ, ਤੈਨੂੰ ਕੌਣ ਫੋਨ ਕੀਤਾ, ਤੂੰ ਕਿੰਨੂੰ ਕਿੱਥੇ ਚੱਲਾਂ? ਮੰਮੀ ਮੈਂ ਆ ਗਿਆ, ਦੋ ਮਿੰਟ ਬਸ ਮੈਂ ਆ ਗਿਆ। ਮੈਂ ਬੱਚਾ ਛੇਤੀ ਆ ਜਾ। ਬੱਚਾ ਮੇਰਾ ਆਇਆ ਨਹੀਂ, ਸਾਢੇ ਛੇ ਹੋ ਗਏ। ਹਾਰ ਕੇ ਮੈਂ ਦੌੜ ਭੱਜੀ ਲੋਕਾਂ ਦੇ ਘਰਾਂ 'ਚ, ਮੇਰਾ ਬੱਚਾ ਨਹੀਂ ਆਇਆ, ਮੇਰਾ ਕੱਲਾ ਬੱਚਾ, ਮੇਰਾ ਇਹੋ ਇੱਕੋ ਹੀ ਪੁੱਤ।
ਨਹੀਂ ਆਇਆ। ਸਾਰੇ ਕਹਿੰਦੇ ਬਾਅਦ ਵਿੱਚ ਬ- ਵੇਖਿਆ ਜਾਚਿਆ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਿਸੇ ਨੇ ਸੁੱਟ ਸੁੱਟਿਆ। ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਸੁੱਟਿਆ, ਕੱਲਾ ਹੀ ਪਿਆ ਉੱਤੇ ਮੇਰਾ ਪੁੱਤ। ਤੇ ਪੁਲਿਸ ਵਾਲੇ ਕਹਿੰਦੇ ਪੈਸੇ ਲੈ ਕੇ ਇਨਸਾਫ ਕਰ ਲੋ। ਮੈਂ ਕਿੱਦਾਂ ਇਨਸਾਫ ਕਰਾਂ? ਮੈਂ ਪੈਸਿਆਂ ਨੂੰ ਚੱਟਣਾ, ਮੈਂ ਚੱਟਣਾ? ਮੈਨੂੰ ਮੇਰਾ ਪੁੱਤ ਦੇ ਦੇਣ, ਮੇਰਾ ਇਨਸਾਫ। ਜਦ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫੜ ਲੈਣ ਤੇ ਮੇਰਾ ਇਨਸਾਫ। ਅੱਗੇ ਵੀ ਮਰਿਆ ਸੀ ਇੱਕ, ਅਸੀਂ ਕੁਛ ਨਹੀਂ ਕੀਤਾ। ਆ ਹੁਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ। ਮੇਰੇ ਬੱਚੇ ਨੂੰ ਧੋਖੇ ਨਾਲ ਸੱਦਿਆ ਫੋਨ ਕਰਕੇ। ਮੈਂ ਇੰਨਾ ਕਿ ਬੜੀ ਮੁਸ਼ਕਲ ਪਾਲਿਆ ਪੁੱਤ। ਮੈਨੂੰ ਮਿਲ ਪਤਾ ਨਹੀਂ ਬੱਚਿਆ, ਫੋਨ ਵਿੱਚ ਨੰਬਰ, ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਿਆ।
ਕਿੰਨੇ ਬੁਲਾਇਆ ਸੀ ਧੋਖੇ ਨਾਲ?
ਅੱਜ ਕੱਲ ਕੌਣ ਮਾਵਾਂ ਨੂੰ ਫੋਨ ਦਿੰਦੇ?
ਕੀ ਕਰਦਾ ਕੀ ਸੀ ਮੁੰਡਾ?
ਮੁੰਡਾ ਸਲੂਨ ਦਾ ਕੰਮ ਕਰਦਾ ਈ।
ਸਰ ਜੀ, ਉਹਨਾਂ ਨੂੰ ਫੋਨ ਆਇਆ ਵੀਰ ਨੂੰ, ਸਾਡੇ ਲਾਗੇ ਖਲੋਤਾ ਹੋਇਆ ਸੀ ਤੇ ਮੈਂ ਉਹਨੂੰ ਕਿਹਾ ਵੀ ਕੀ ਆ ਗੱਲ, ਹੁਣ ਤੂੰ ਕਿੱਥੇ ਚੱਲਿਆ? ਕਹਿੰਦਾ ਵੀ ਪੰਜ ਮਿੰਟ ਖਲੋ, ਕਹਿੰਦਾ ਮੈਨੂੰ ਫੋਨ ਆਇਆ, ਬਸ ਆਉਣ ਜਾਣ। ਕਹਿੰਦਾ ਮੈਂ ਮੈਂ ਕਿਹਾ ਵੀ ਤੂੰ ਪੰਜ ਮਿੰਟ, ਮੈਂ ਕਿਹਾ ਮੇਰੇ ਲਾਗੇ ਬਹਿ ਜਾ। ਕਹਿੰਦਾ ਮੈਂ ਆਉਣ ਤੇ ਜਾਣ ਕਰਨਾ ਵਾ। ਉਹਨੂੰ ਫੋਨ ਆਇਆ ਜੀ ਪਿੰਡੋਂ ਮੁੰਡਿਆਂ ਦਾ, ਸਾਡੇ ਪਿੰਡ ਦੇ ਮੁੰਡੇ ਆ, ਜਿਹਦਾ ਆਇਆ ਫੋਨ, ਉਹ ਨਿਕਲ ਗਿਆ ਜੀ ਬਾਅਦ ਚੋਂ। ਬਾਅਦ ਚੋਂ ਫਿਰ ਅਸੀਂ ਗਏ ਆ ਮਗਰ, ਫੋਨ ਕੀਤਾ, ਫੋਨ ਇਹ ਚੱਕੇ ਨਾ ਚੱਕੇ ਨਾ, ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਕਲ ਜੀ ਸੁੱਟਤਾ ਜੀ। ਬਾਅਦ ਚੋਂ ਐਂਬੂਲੈਂਸ ਆਈ, ਐਂਬੂਲੈਂਸ ਨੇ ਸਰਕਾਰੀ ਹਸਪਤਾਲ ਕਰਿਆ। ਬਾਅਦ ਚੋਂ ਉੱਧਰ ਗਿਆ, ਇਹਦੇ ਸਿਰ ਤੇ ਉਹਨਾਂ ਨੇ ਸੱਟ ਮਾਰੀ ਆ, ਵੈਸ ਬੋਲ ਮਾਰੇ ਆ, ਇਹਨੂੰ ਗੁੱਜੀ ਮਾਰ ਕੇ ਇਹਨੂੰ ਮਾਰਤਾ ਉਹਨੂੰ।
ਉਧਰ ਦੂਜੇ ਪਾਸੇ ਡੀਐਸਪੀ ਰਾਜਵੀਰ ਸਿੰਘ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ ਵੀ।
ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ, ਇਹਦੀ ਕਿਸੇ ਨੇ ਮਤਲਬ ਅ, ਮੌਤ ਕਰ ਦਿੱਤੀ ਹੈ ਕੁੱਟ ਮਾਰ ਕੇ, ਤੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ। ਜਿਹੜੀ ਐਫ ਆਈ ਆਰ ਜਿਹੜੀ ਕੱਟ ਕੇ ਤੇ ਹੁਣ ਜਿਹੜੀ ਲਾਸ਼ ਆ ਪੋਸਟਮਾਰਟਮ ਵਾਸਤੇ ਭੇਜਤੀ ਆ, ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ। ਧਰਨਾ ਜਿਹੜਾ ਸਮਾਪਤ ਹੋ ਗਿਆ।
ਸਰ, ਕਿਹੜੀ ਜਗ੍ਹਾ ਧਰਨਾ ਲਗਾਇਆ ਸੀ ਇਹਨਾਂ ਨੇ ਤੇ ਕਿੰਨਾ ਸਮਾਂ ਲਗਾਇਆ?
ਇਹਨਾਂ ਨੇ ਇੱਥੇ ਔਜਲਾ ਬਾਈਪਾਸ ਤੇ ਇੱਥੇ ਧਰਨਾ ਲਾਇਆ ਸੀਗਾ, ਕਰੀਬ ਇੱਕ ਘੰਟਾ ਜਿਹੜਾ ਵਾ ਇਹਨਾਂ ਧਰਨਾ ਲਾਇਆ ਵਾ।
ਡੈਡ ਬੋਡੀ ਕਿੱਥੋਂ ਮਿਲੀ ਨੌਜਵਾਨ ਦੀ?
ਡੈੱਡ ਬੋਡੀ ਕਿਤੇ ਉਹ- ਇਹਨਾਂ ਦੇ ਉਹਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ, ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ। ਹਾਂ।
ਐਫ I R by ਨੇਮ ਕੱਟੀ ਗਈ ਹੈ?
ਹਾਂਜੀ, ਐਫ ਆਈ ਆਰ ਬਾਈ ਨੇਮ ਕੱਟੀ ਗਈ। ਜੋ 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 ਪੇਰੈਂਟਸ ਇਹਦੇ ਕੰਪਲੇਨੈਂਟ ਨੇ ਜੋ ਕੰਪਲੇਂਟ ਲਿਖਾਈ, ਅਸੀਂ ਉਹਦੇ ਮੁਤਾਬਕ ਐਫ ਆਈ ਆਰ ਕਰਤੀ।
ਕਿੰਨੇ ਜਾਣਿਆਂ ਦੇ ਖਿਲਾਫ? ਕਿੰਨੇ ਜਾਣਿਆਂ ਦੇ ਖਿਲਾਫ ਹੈ?
ਇਹ ਹੁਣ ਅਜੇ ਮੈਂ ਐਫ ਆਈ ਆਰ ਨਹੀਂ ਵੇਖੀ।
Chardikla Time TV ਲਈ ਗੁਰਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਖਾਸ ਰਿਪੋਰਟ।